ਰੋਟੀ ਛੱਡਣਾ ਕਿ ਪੂਰੀ ਬਣਾਉਣ ਡਿਆ?
ਮੈਂ ਬਲਦੇਵ ਸਿੰਘ ਧੁੱਪਸੜੀ, ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਜੋ ਮੈਨੂੰ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਦੀ ਜ਼ਿੰਮੇਵਾਰੀ ਸੌਂਪੀ ਹੈ, ਮੈਂ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਸਾਹਿਬ ਜੀ ਦਾ ਤੇ ਪਾਰਟੀ ਪ੍ਰਧਾਨ ਤੇ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਯਕੀਨ ਦਿਵਾਉਂਦਾ ਹਾਂ ਛੋਟੇਪੁਰ ਸਾਹਿਬ ਨੂੰ ਕਿ ਜਿਨ੍ਹਾਂ ਆਸਾਂ ਉਮੀਦਾਂ ਦੇ ਨਾਲ ਮੈਨੂੰ ਇਹ ਸੇਵਾ ਦਿੱਤੀ ਹੈ, ਮੈਂ ਉਹਨਾਂ ਆਸਾਂ ਉਮੀਦਾਂ ਤੇ ਪੂਰਾ ਉਤਰਾਂਗਾ। ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਪਾਰਟੀ ਦੀ ਸੇਵਾ ਕਰਕੇ, ਪਾਰਟੀ ਨੂੰ ਲਾਮਬੰਦ ਕਰਕੇ ਸੇਵਾ ਦਿਆਂਗਾ। ਇਨ ਪਾਰਟੀ ਪ੍ਰਧਾਨ ਦਾ ਤੇ ਛੋਟੇਪੁਰ ਸਾਹਿਬ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਸਰਦਾਰ ਬਲਦੇਵ ਸਿੰਘ ਜੀ ਪਾਰਸ ਹੋਟਲ ਵਾਲੇ, ਧੁੱਪਸੜੀ ਨਗਰ ਦੇ ਰਹਿਣ ਵਾਲੇ, ਇਹਨਾਂ ਨੂੰ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੇ ਪ੍ਰਧਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਸ਼ਹਿਰੀ ਜਥੇ ਦਾ ਪ੍ਰਧਾਨ ਬਣਾਇਆ ਗੁਰਦਾਸਪੁਰ ਦਾ। ਔਰ ਬੜੀ ਅੱਛੀ ਬੈਕਗਰਾਉਂਡ ਦੇ ਨੇ, ਇਹਨਾਂ ਨੇ ਪਾਰਟੀ ਵਾਸਤੇ ਬਹੁਤ ਕੰਮ ਕੀਤਾ, ਬੜੀ ਭਰਤੀ ਕੀਤੀ ਸੀ। ਔਰ ਉਹਦੇ ਤੋਂ ਪਹਿਲਾਂ ਵੀ ਇਹਨਾਂ ਦੀ ਸਾਰੀ ਬੈਕਗਰਾਉਂਡ ਜਿਹੜੀ ਆ, ਉਹ ਅਕਾਲੀ ਦਲ ਦੇ ਨਾਲ ਹੀ ਜੁੜੇ ਰਹੇ ਆ। ਪੜ੍ਹੇ ਲਿਖੇ ਬੰਦੇ ਆ ਇਹਨਾਂ ਦੇ ਸਾਰੇ ਸਾਥੀ ਵੀ, ਅ, ਬੜੇ ਸੂਝ-ਬੂਝ ਵਾਲੇ ਪੜ੍ਹੇ ਲਿਖੇ ਰਿਟਾਇਰਡ ਮੁਲਾਜ਼ਮ ਨੇ ਸਾਰੇ, ਸੱਜਣ ਮਿੱਤਰ ਨੇ ਸਾਰੇ ਇਹਨਾਂ ਦੇ। ਔਰ ਸਾਰਿਆਂ ਦੇ ਵਿੱਚ ਇਹ ਖੁਸ਼ੀ ਮਹਿਸੂਸ ਕੀਤੀ ਗਈ ਹੈ ਕਿ ਇੱਕ ਪੜ੍ਹੇ ਲਿਖੇ ਬੰਦੇ ਨੂੰ, ਚੰਗੇ ਬੰਦੇ ਨੂੰ, ਕੁਰਬਾਨੀ ਵਾਲੇ ਬੰਦੇ ਨੂੰ ਜ਼ਿਲ੍ਹੇ ਦੀ ਇਹ ਜ਼ਿੰਮੇਵਾਰੀ ਅ, ਗੁਰਦਾਸਪੁਰ ਸ਼ਹਿਰੀ ਦੀ ਦਿੱਤੀ ਗਈ ਹੈ। ਔਰ ਮੈਨੂੰ ਪੂਰਨ ਯਕੀਨ ਹੈ ਕਿ ਅੱਜ ਕੌਮ ਜਿਹੜੀ ਹੈ, ਉਹ ਬਹੁਤ ਹੀ ਔਖੇ ਕੰਮਾਂ ਵਿੱਚੋਂ ਦੀ ਗੁਜ਼ਰ ਰਹੀ ਆ। ਚੰਗੇ ਬੰਦਿਆਂ ਦੀ ਪਾਰਟੀ ਨੂੰ ਬਹੁਤ ਲੋੜ ਹੈ ਔਰ ਬਲਦੇਵ ਸਿੰਘ ਹੋਰੀ ਮਿਹਨਤ ਕਰਕੇ ਇਮਾਨਦਾਰੀ ਦੇ ਨਾਲ ਅ, ਪਾਰਟੀ ਦਾ ਜਿਹੜਾ ਅੱਛਾ ਇਮੇਜ ਜਿਹੜਾ ਲੋਕਾਂ 'ਚ ਪ੍ਰੋਜੈਕਟ ਕਰਨਗੇ ਔਰ ਪਾਰਟੀ ਜਿਹੜੀ ਆ ਆਉਣ ਵਾਲੇ ਸਮੇਂ 'ਚ ਮਜ਼ਬੂਤ ਹੋਊਗੀ, ਅ, ਲੋਕਾਂ ਦੀ ਅ, ਸੇਵਾ ਕਰੇਗੀ, ਅ, ਪਰਿਵਾਰਵਾਦ ਤੋਂ ਤੇ ਕੁਰਸੀਆਂ ਦੇ ਮੋਹ ਤੋਂ ਉੱਪਰ ਉੱਠ ਕੇ ਅ, ਇਨਸਾਨੀ ਨਾਤੇ ਜੋ ਵੀ ਵੱਧ ਤੋਂ ਵੱਧ ਪੰਜਾਬ ਦੇ ਭਲੇ ਵਾਸਤੇ ਕੰਮ ਕਰ ਸਕਦੇ ਹੋਏ, ਉਹ ਇਹ ਕਰਨਗੇ। ਮੈਨੂੰ ਇਹਨਾਂ ਤੇ ਪੂਰਾ ਯਕੀਨ ਆ। ਪਰਮਾਤਮਾ ਇਹਨਾਂ ਦੀ ਸਿਹਤ ਵਧੀਆ ਰੱਖੇ ਔਰ ਇਹ ਆਪਣੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਔਖੇ ਸਮੇਂ ਵਿੱਚ ਕੌਮ ਦੀ ਵੱਧ ਤੋਂ ਵੱਧ ਸੇਵਾ ਕਰ ਸਕਣ। ਇਹ ਮੇਰੀ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਇੱਕ ਜ਼ਿੰਮੇਵਾਰੀ ਮਿਲੀ ਹੈ ਔਰ ਉਹ ਜ਼ਿੰਮੇਵਾਰੀ ਜਿਹੜੀ ਹੈ, ਉਹ ਤਨਦੇਹੀ ਨਾਲ ਨਿਭਾਉਣਗੇ। ਬਹੁਤ ਬਹੁਤ ਧੰਨਵਾਦ।